ਇਹ ਤਾਂ ਬੱਗੇ ਦੀ ਆ।
ਆ ਬੱਗੇ ਦੀ ਆ।
ਇਹ ਤਾਂ ਊਂ ਲਿਆ।
ਟਰਾਲੀ ਵੀ ਮੈਚ ਕਰਤੀ ਨਾ।
ਅੱਛਾ।
ਕਿਉਂ? ਹੋਰ ਰੰਗ ਦੀ ਨਹੀਂ ਪਾਈ, ਦੇਖ ਨੀਲੀ ਟਰਾਲੀ ਪਾਈ ਹੈ ਤੇਰੇ ਨੀਲੀ ਰੇਟ।
ਕਿਹੜੀ?
ਕੀੜੇ ਦੀ ਆ।
ਤਲੜ ਕੀ ਹੈ।
ਇਹ ਤਾਂ ਲੜ ਗਈ।
ਉਹਦੀ ਬਿੰਦਰ ਦੀ।
ਉਹ ਕਿਹਨੂੰ ਕਿਹਨੂੰ ਕਰਨੀ ਆ?
ਲੰਘਾ ਲੈ, ਲੰਘਾ ਲੈ, ਲੰਘਾ ਲੈ। ਹੋ ਠੀਕ ਆ। ਚੱਲ ਪਿਆ ਭੱਠਾ।
ਇੱਧਰ ਲਗਾ ਲੈ ਪਹਿਲਾਂ। ਬਾਈਕ ਲੈ ਜਾ ਓਏ, ਤੂੰ ਇੱਧਰ ਲਗਾ ਲੈ।
ਆ ਵੇ ਝੋਟਾ।
ਰੰਗ ਨੇ ਪੱਗਾਂ ਦੇ ਵੇ ਅੱਖ ਵਿੱਚ ਤੱਕੀ ਮੱਖਣਾ ਤੈਨੂੰ ਆਪਣੇ। ਜਿੰਨਾ ਤੈਨੂੰ ਚਾਹ ਲਿਆ ਹੋਰ ਨੂੰ ਚਾਹਣਾ ਨੀ। ਓਏ ਆ ਜਾਵੀਂ ਜੇ ਚਿੱਤ ਕਰਿਆ, ਮੈਂ ਉੱਥੇ ਆ। ਹੋਰ ਕੋਈ ਦਿਲ ਨੂੰ ਛੋ ਜਾਊ, ਏਦਾਂ ਹੋਣਾ ਨੀ। ਓਏ ਆ ਜਾਵੀਂ ਜੇ ਚਿੱਤ ਕਰਿਆ, ਮੈਂ ਉੱਥੇ ਆ। ਹੋਰ ਕੋਈ
ਝੋਟੇ ਹਮੂ, ਓਏ ਹਮੂ ਓਏ। ਓਏ ਹੁਣ ਵੀਡੀਓ ਬਣਾ ਓਏ, ਲੱਸੀ ਪੀਤੀ ਹੋਈ ਐ ਸਿੱਟੂ ਸਾਰੀ ਟਾਈਮ। ਹਾਏ ਝੋਟੇ, ਨਟ ਗਿਆ ਰਾ, ਨਟ ਗਿਆ ਰਾ, ਨਟ ਗਿਆ ਰਾ।
ਟਰਾਲੀ ਜਮਾ ਖਾਲੀ ਕਰੂ ਉਹਨੇ ਦੇਖ।
ਨਟ ਗਿਆ ਰਾ, ਨਟ ਗਿਆ ਰਾ, ਉਹ ਨਟ ਗਿਆ ਰਾ। ਹਾਲੈਂਡ ਏ।
ਜਮਾ ਵੇਲੀ ਕਰੂ ਤੇਰਾ ਤਾਂ।
ਏ ਨਟ ਗਿਆ ਰਾ ਏ। ਇਹ ਆਏ ਹਾਏ। YouTube ਤੇ ਗਈ ਹੈ ਤਾਂ। Vlog ਨਹੀਂ ਮੈਥੋਂ ਪੈਂਦਾ, ਮੈਂ ਤੋਂ ਚੈਨਲ ਤਾਂ ਚੱਲ ਰਿਹਾ।
ਲੈ ਚਮ ਚਮ ਚੱਲ।
ਤਾਊਸ ਮਾਰ ਕੇ ਰੱਖੇ, ਤਾਊਸ ਮਾਰ ਕੇ।
ਤੂੰ ਭੈਣ ਚੋਤੀ ਓਏ।
ਉਹ ਉਹ ਗਈ, ਉਹ ਗਈ ਓਏ।
ਆਏ ਕੀ ਪਾਟੀ ਪਈ ਐ ਟਰਾਲੀ। ਖੜਾ ਖੜਾ ਖੜਾ।